ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਪਾਠ ਨੰਬਰ 22 ਦੇ ਵਿੱਚ ਸਾਡੀ ਦੋ ਕਵਿਤਾ ਮਾਂ, ਇਹਦੀ ਪਹਿਲੀ ਕਵਿਤਾ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਡਿਸਕਸ ਕੀਤੀ ਸੀ। ਅੱਜ ਦੀ ਕੱਖਿਆ ਵਿੱਚ ਸਾਡਾ ਇੱਕ ਹੋਰ ਨਵਾਂ ਵਿਸ਼ਾ ਸੀ ਮਾਂ। ਆ ਮਾਸਟਰ ਅਮਰੀਕ ਸਿੰਘ ਦੀ ਲਿਖੀ ਹੋਈ ਕਵਿਤਾ ਸੀ। ਇਸ ਕਵਿਤਾ ਦੇ ਵਿਆਖਿਆ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਮਾਂ ਕਵਿਤਾ। ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ? ਕੀ ਬਈ ਕਵੀ ਕਹਿੰਦਾ ਕਿ ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ? ਬਿਨ ਗਰਜ਼ਾਂ ਦੇ ਦੁੱਖੜੇ ਸਭ ਦੇ ਕੌਣ ਜਰੇ? ਬਿਨ ਗਰਜ਼ਾਂ ਦੇ ਦੁੱਖੜੇ ਸਭ ਦੇ ਕੌਣ ਜਰੇ? ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦਵੇ, ਫਿਰ ਵੀ ਮਾਂ ਅਸੀਸਾਂ ਦਾ ਉਧਾਰ ਦਵੇ। ਪੁੱਤਰਾਂ ਧੀਆਂ ਲਈ ਮੁਸੀਬਤਾਂ ਕੌਣ ਜਰੇ? ਇੱਕ ਵਾਰ ਹੋਰ ਦੱਸਦਾ ਸੀ, ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ? ਬਿਨ ਗਰਜ਼ਾਂ ਦੇ ਦੁੱਖੜੇ ਸਭ ਦੇ ਕੌਣ ਝਰੇ? ਗਰਜ਼ਾਂ ਵਾਸਤੇ ਪੁੱਤਰ ਮਾਵਾਂ ਨੂੰ ਮਾਰ ਦਵੇ, ਫਿਰ ਵੀ ਮਾਂ ਅਸੀਸਾਂ ਦਾ ਉਪਹਾਰ ਦਵੇ। ਪੁੱਤਰਾਂ ਧੀਆਂ ਲਈ ਮੁਸੀਬਤ ਕੌਣ ਜਰੇ? ਇਹਦੇ ਵਿੱਚ ਕਵੀ ਨੇ ਕੀ ਦੱਸਿਆ ਸੀ? ਆਹ ਕਾਵਿ ਬੰਦ, ਆਹ ਕਾਵਿ ਟੋਟਾ ਮਾਸਟਰ ਅਮਰੀਕ ਸਿੰਘ ਦੀ ਕਵਿਤਾ ਮਾਂ ਵਿੱਚੋਂ ਲਿਆ ਗਿਆ। ਜਿਹੜਾ ਉੱਪਰ ਵਾਲਾ ਕਾਵਿ ਬੰਦ ਸੀ, ਆਹ ਕਾਵਿ ਬੰਦ ਮਾਸਟਰ ਅਮਰੀਕ ਸਿੰਘ ਦੀ ਕਵਿਤਾ ਮਾਂ ਵਿੱਚੋਂ ਲਿਆ ਗਿਆ ਸੀ, ਜੋ ਕਿ ਪਾਠ ਪੁਸਤਕ ਦੂਜਾ ਪੜਾਅ ਵਿੱਚ ਦਰਜ ਹੈ। ਇਸ ਕਾਵਿ ਬੰਦ ਵਿੱਚ ਕਵੀ ਨੇ ਮਾਂ ਦੀ ਪਰੋਪਕਾਰ ਭਰੀ ਬਿਰਤੀ ਨੂੰ ਬਿਆਨ ਕੀਤਾ ਹੈ। ਕਵੀ ਕੀ ਕਹਿੰਦਾ ਵੀ? ਵੇਖੋ, ਕਵੀ ਕਹਿੰਦਾ ਕਿ ਮਾਂ ਤੋਂ ਬਗੈਰ ਧੀਆਂ ਪੁੱਤਰਾਂ ਉੱਪਰ ਕੌਣ ਠੰਡੀ ਛਾਂ ਕਰਦਾ? ਬਈ ਕਵੀ ਕਹਿੰਦਾ ਕਿ ਮਾਂ ਤੋਂ ਬਗੈਰ ਧੀਆਂ ਪੁੱਤਰਾਂ ਉੱਪਰ ਕੌਣ ਠੰਡੀ ਛਾਂ ਕਰਦਾ? ਬਈ ਮਾਂ ਤੋਂ ਬਗੈਰ ਆਪਣੇ ਧੀਆਂ ਪੁੱਤਰਾਂ ਦਾ ਕੌਣ ਖਿਆਲ ਰੱਖਦਾ ਸੀ? ਕੌਣ ਇਹਨਾਂ ਦੇ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ? ਤੇ ਮਾਂ ਤੋਂ ਬਗੈਰ ਪੁੱਤਰਾਂ ਧੀਆਂ ਪਰ ਠੰਡੀ ਛਾਵਾਂ ਕੌਣ ਕਰੇ, ਕੌਣ ਕਰਦਾ ਹੈ? ਕੌਣ ਬਿਨਾਂ ਲੋਭ ਲਾਲਚ ਦੇ, ਵੀ ਕੌਣ ਕੋਈ ਲੋਭ ਲਾਲਚ ਦੇ ਸਭ ਦੇ ਦੁੱਖ ਦੂਰ ਕਰਦਾ ਹੈ? ਬਈ ਮਾਂ ਹੈ ਜਿਹਨੂੰ ਆਪਣੇ ਬੱਚਿਆਂ ਤੋਂ ਕੋਈ ਲਾਲਚ ਨਹੀਂ ਹੁੰਦਾ, ਉਹਨਾਂ ਦੇ ਦੁੱਖਾਂ ਨੂੰ ਦੂਰ ਕਰਦੀ ਹੈ। ਬਈ ਇਹੀ ਦੱਸਿਆ ਸੀ ਵੀ ਬਿਨਾਂ ਲੋਭ ਲਾਲਚ ਕੇ ਸਭ ਦੇ ਦੁੱਖ ਕੌਣ ਦੂਰ ਕਰਦਾ ਸੀ? ਜੇ ਲਾਲਚ ਵਸ ਹੋ ਕੇ, ਜੇ ਲਾਲਚ ਵਸ ਹੋ ਕੇ ਕੋਈ ਪੁੱਤਰ ਆਪਣੀ ਮਾਂ ਨੂੰ ਮਾਰ ਵੀ ਦਿੰਦਾ ਵੇ, ਕੋਈ ਪੁੱਤਰ ਲਾਲਚ 'ਚ ਆ ਕੇ ਆਪਣੀ ਮਾਂ ਨੂੰ ਮਾਰ ਵੀ ਦਿੰਦਾ, ਤਾਂ ਮਰ ਕੇ ਵੀ ਮਾਂ ਆਪਣੇ ਬੱਚਿਆਂ ਨੂੰ ਅਸ਼ੀਰਵਾਦ ਰੂਪੀ ਤੋਹਫਾ ਦਿੰਦੀ ਹੈ। ਉਹ ਕੌਣ ਹੈ ਜੋ ਬੱਚਿਆਂ ਲਈ ਮੁਸੀਬਤਾਂ ਸਹਿੰਦਾ ਬਈ? ਬਈ ਕੌਣ ਹੈ ਬਈ? ਮਰ ਕੇ ਵੀ ਮਾਂ, ਜਿਵੇਂ ਲਾਲਚ ਵਿੱਚ ਹੋ ਕੇ ਪੁੱਤਰ ਆਪਣੀ ਮਾਂ ਨੂੰ ਮਾਰ ਦਿੰਦਾ ਹੈ, ਤਾਂ ਮਰ ਕੇ ਵੀ ਮਾਂ ਆਪਣੇ ਪੁੱਤਰ ਨੂੰ ਅਸ਼ੀਰਵਾਦ ਰੂਪੀ ਤੋਹਫਾ ਦਿੰਦੀ ਹੈ। ਕੌਣ? ਮਾਂ। ਐਨੀ ਵੱਡੀ ਮਾਂ ਦੀ ਮਹਾਨਤਾ ਹੈ, ਜਿਨ੍ਹਾਂ ਦੇ ਬਾਰੇ ਕਵੀ ਨੂੰ ਦੱਸਿਆ ਸੀ।
ਤੇ ਬਈ ਕੌਣ ਬੱਚਿਆਂ ਲਈ ਮੁਸੀਬਤ ਸਹਿੰਦਾ? ਬਈ ਆਪਣੇ ਬੱਚਿਆਂ ਲਈ ਕੌਣ ਮੁਸੀਬਤ ਸਹਿੰਦਾ ਸੀ? ਮਾਂ ਬੱਚਿਆਂ ਲਈ ਹਮੇਸ਼ਾ ਮਮਤਾ ਭਰੀ ਭਾਵਨਾ ਰੱਖਦੀ ਹੈ। ਮਾਂ ਆਪਣੇ ਬੱਚਿਆਂ ਲਈ ਮਮਤਾ ਭਰੀ ਭਾਵਨਾ ਰੱਖਦੀ ਸੀ। ਇਸ ਪਾਠ ਦੇ, ਇਸ ਕਵਿਤਾ ਦੇ ਹੋਰ ਸਟੈਂਜਿਆਂ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।